ਮੰਨ ਲਓ ਜੇ ਸੰਗਤ 'ਚ ਬੈਠਿਆਂ ਕਿਸੇ ਦਾ ਮਨ ਨਹੀਂ ਮੰਨਦਾ ਵੀ ਕਿੱਦਾਂ ਤਲੀ ਤੇ ਸਿਰ ਰੱਖਿਆ ਜਾ ਸਕਦਾ ਹੈ, ਉਹ ਖੰਡਨ ਕਰ ਸਕਦੇ ਨੇ ਮੇਰੀ katha ਦਾ, ਪਰ ਬਾਣੀ ਚੋਂ ਪੰਕਤੀ ਲੈ ਕੇ, ਕਿਉਂਕਿ ਮੈਂ ਬਾਣੀ ਚੋਂ ਸਿੱਧ ਕਰ ਰਿਹਾ ਵੀ ਇਦਾਂ ਹੋ ਸਕਦਾ ਹੈ। ਜੇ ਤੁਹਾਡੇ ਆਪਣੇ ਖਿਆਲਾਤ ਨੇ ਵੀ ਇਦਾਂ ਨਹੀਂ ਹੋ ਸਕਦਾ, ਤੇ ਮੈਂ ਤੁਹਾਡੇ ਖਿਆਲਾਂ ਤੇ katha ਨਹੀਂ ਕਰਨੀ, ਤੇ ਤੁਹਾਡੇ ਖਿਆਲਾਂ ਨਾਲ ਧਰਮ ਵੀ ਨਹੀਂ ਚੱਲਣਾ, ਤੁਹਾਡੇ ਘਰ ਚੱਲ ਸਕਦੇ ਨੇ। katha ਕਾਹਦੇ ਨਾਲ ਹੁੰਦੀ ਹੈ, ਧਰਮ ਕਾਹਦੇ ਨਾਲ ਚੱਲਦਾ ਹੈ? ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡੇ ਅਵਰ ਨਾ ਕੋਏ। ਤੇ ਬਾਣੀ ਕੀ ਆਂਦੀ ਹੈ? ਗੁਰ ਕਰਤਾ ਗੁਰ ਕਰਨਹਾਰ, ਗੁਰਮੁਖ ਸੱਚੀ ਸੋਏ, ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀਤਾ ਲੋੜੇ ਸੋ। Nothing is beyond Guru Gobind Singh, ਜੋ ਚਾਹੇ ਕਰ ਸਕਦਾ ਹੈ। ਤੇ ਜਿਹੜੇ ਅੱਜ ਕੱਲ੍ਹ ਸਰੋਵਰ ਨੂੰ ਟਿੱਚ ਗਿਣਦੇ ਨੇ ਨਾ, ਪਾਣੀ ਹੈ ਉਹਦੇ ਚੁੱਭੀ ਲਾਉਣ ਲਈ, ਨਹਾਉਣ ਲਈ, ਪਿਆਸ ਮਿਟਾਉਣ ਲਈ, ਕੋਈ ਅੰਮ੍ਰਿਤ ਨਹੀਂ ਹੈ, ਉਹ ਐਦਾਂ ਵੀ ਆਂਦੇ ਨੇ ਨਾ ਅੱਜ ਕੱਲ੍ਹ ਕਈ। ਕਈਆਂ ਨੂੰ ਬਹੁਤੀ ਅਲਰਜੀ ਹੁੰਦੀ ਹੈ ਨਾਮ ਤੋਂ ਹੀ ਸਰੋਵਰ ਦੇ। ਚਾਰ ਕੁ ਘੰਟੇ ਲੱਗ ਜਾਂਦੇ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਸੰਚਾਰ ਕਰਦੇ ਆ। ਬਾਕੀ ਡਿਪੈਂਡ ਕਰਦਾ ਉਹ ਮਰਿਆਦਾ ਕਿਸ ਪ੍ਰਕਾਰ ਦੇ ਨਾਲ ਸੰਗਤ ਨੂੰ ਸੁਣਾਉਂਦੇ ਨੇ। ਕਈਆਂ ਦੀ ਜਿਹੜੀ ਹੈ ਵਾਕਸ਼ਲ ਦੀ ਜਿਹੜੀ ਉਹ ਬਿਰਤੀ ਹੈ, ਉਹ ਬੜੀ ਹੌਲੀ ਹੁੰਦੀ ਹੈ। ਕਈ ਥੋੜੇ ਅਲਫਾਜ਼ ਜਲਦੀ ਬੋਲਦੇ ਨੇ। ਉਹ ਤਿੰਨ ਚਾਰ ਘੰਟੇ ਲੱਗੇ, ਪਾਣੀ ਤੇ ਬਾਣੀ ਪੜ੍ਹੀ, ਅੰਮ੍ਰਿਤ ਬਣ ਗਿਆ। ਉੱਥੇ ਤੇ ਚਾਰ ਸੌ ਵਰਾ ਹੋ ਗਿਆ ਕੀਰਤਨ ਚੱਲਦਿਆਂ। ਵਾਤਾਵਰਨ, ਨੇਚਰ, ਤਰੰਗਾਂ, ਨਕਾਰਾਤਮਕ, ਸਕਾਰਾਤਮਕ, ਨੈਗੇਟਿਵ, ਪੋਜ਼ਿਟਿਵ ਵਾਈਬਸ, ਜਿਵੇਂ ਬੰਦਾ ਕਬੂਲਦਾ ਪਾਣੀ ਵੀ ਕਬੂਲਦਾ ਹੈ। ਕਦੇ ਉਹ ਮਾਈਕਰੋਸਕੋਪ ਨਾਲ ਵੇਖਿਓ, ਪਾਣੀ 'ਚ ਵੀ ਕ੍ਰਿਸਟਲਸ, ਬੈਕਟੀਰੀਆ ਹੁੰਦੇ ਨੇ, ਜਿਵੇਂ ਸਾਡੇ 'ਚ ਸੈੱਲਸ ਨੇ। ਤੇ ਉਹ ਪਾਣੀ ਵੀ ਇਹ ਗੱਲਾਂ ਕਬੂਲ ਕਰਦਾ ਹੈ। ਤੁਸੀਂ ਵੇਖੋ, ਜਦੋਂ ਪੰਜ ਪਿਆਰੇ ਅੰਮ੍ਰਿਤ ਸੰਚਾਰ ਕਰਦੇ, ਉਹ ਇੱਧਰ ਉੱਧਰ ਨਹੀਂ ਵੇਂਦੇ, ਬਾਣੀ ਪੜ੍ਹਦੇ, ਉਹ ਪਾਣੀ 'ਚ ਨੇਤਰ ਗੱਡ ਲੈਂਦੇ ਨੇ ਵੀ ਬਾਣੀ ਦਾ ਅਸਰ ਪਾਣੀ ਤੇ ਹੋਵੇ। ਐਨੂੰ ਨਹੀਂ ਮੂੰਹ ਚੁੱਕਿਆ ਹੁੰਦਾ ਬਾਣੀ ਪੜ੍ਹਦਿਆਂ, ਬਾਟਾ ਇੱਧਰ ਪਿਆ ਹੋਊਗਾ। ਜਿਵੇਂ ਸਾਡੇ ਤੇ ਬਾਣੀ ਅਸਰ ਕਰਦੀ ਹੈ ਨਾ, ਇਹ ਉਹ ਨੇਚਰ ਤੇ ਵੀ ਕਰਦੀ ਹੈ, ਲਿਵਿੰਗ ਬੀਇੰਗਸ ਤੇ। ਤੁਸੀਂ ਆਖੋਗੇ ਅੱਛਾ ਜੇ ਜਿਉਂਦਿਆਂ ਤੇ ਹੀ ਅਸਰ ਕਰਦੀ ਹੈ, ਸਾਡੇ ਪਿੰਡ ਮਰਗ ਹੋਈ, ਮੋਏ ਦਾ ਫਿਰ ਅਖੰਡ ਪਾਠ ਕਾਹਦਾ? ਤਰਕ ਤੇ ਨਵਾਂ ਹੀ ਬਣਿਆ ਪਿਆ ਹੁੰਦਾ ਕੋਈ ਨਾ ਕੋਈ। ਉਹਦੇ ਮਰ ਗਿਆ ਉਹਦਾ ਅਖੰਡ ਪਾਠ ਕਾਹਦਾ? ਉਹ ਵੀ ਦੱਸ ਦਵਾਂ ਤੁਹਾਨੂੰ। ਸਰੀਰ ਮਿਟਿਆ ਹੈ, ਉਹ ਜਿਹੜਾ ਬਾਣੀ ਸੁਣਨ ਵਾਲਾ ਹੈ ਉਹ ਜੀਂਦਾ ਹੈ। ਸੂਖਸ਼ਮ ਸਰੀਰ ਨਹੀਂ ਮਿਟਦਾ, ਜੋਤ ਨਹੀਂ ਮਿਟਦੀ। ਇਹਨੂੰ ਮੁਕਤੀ ਮਿਲ ਜਾਵੇ, ਗੁਰੂ ਚਰਨਾਂ 'ਚ ਨਿਵਾਸ ਮਿਲੇ, ਇਸ ਕਰਕੇ ਬਾਣੀ ਪੜ੍ਹੀ ਜਾਂਦੀ ਹੈ ਇਹਦੇ ਨਾਮ ਤੇ।
ਅੱਛਾ, ਇੱਥੋਂ ਤੱਕ ਮਹਾਰਾਜ ਨੇ ਆਖਿਆ, ਜੇ ਕੋਈ ਪਿਤਰ ਨਰਕ 'ਚ ਵੀ ਗਿਆ ਹੋਵੇ ਨਾ, ਵੱਡਾ ਵਡੇਰਾ, ਬਾਣੀ ਉਹਦੀ ਰੂਹ ਨੂੰ ਵੀ ਖਿੱਚ ਕੇ ਸੱਚਖੰਡ ਲੈ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਨੇ ਆਖਿਆ, ਪਿਤਰੀ ਹੋਏ ਉਧਾਰੋ। ਪਿਤਰ ਆਂਦੇ ਹੀ ਉਹਨੂੰ ਨੇ ਜਿਹੜਾ ਬਹੁਤ ਪਹਿਲਾਂ ਮੁੱਕਿਆ ਹੋਵੇ, ਵੱਡੇ ਵਡੇਰੇ। ਬਾਣੀ ਤੇ ਆਂਦੀ ਪਿਤਰਾਂ ਦਾ ਵੀ ਉਧਾਰ ਕਰ ਦਿੰਨੀ ਆ ਮੈਂ। ਇਹ ਤੇ ਹਜੇ ਦਸ ਦਿਨ ਪਹਿਲਾਂ ਮੋਇਆ ਹੈ ਜਿਹਦਾ ਭੋਗ ਪਾਉਣ ਲੱਗੇ ਆਪਾਂ। ਬਾਣੀ ਦਾ ਪ੍ਰਤਾਪ ਹਰ ਜਗ੍ਹਾ ਤੇ ਅਸਰ ਕਰਦਾ ਹੈ। ਚਲੋ ਹੁਣ ਤੇ ਵੀਡੀਓਗ੍ਰਾਫੀ ਦਾ ਜ਼ਮਾਨਾ ਹੈ, ਰੋਜ਼ ਦੀਆਂ ਇੱਕ ਦੋ ਵੀਡੀਓ ਆ ਹੀ ਜਾਂਦੀਆਂ। ਮਾਈ ਆਂਦੀ ਜੀ ਕੈਂਸਰ ਦੂਰ ਹੋ ਗਿਆ, ਸਿੰਘ ਆਂਦਾ ਜੀ ਟਿਊਮਰ ਉੱਡ ਗਿਆ। ਮੈਂ ਆਇਆ ਸੀ ਅੰਮ੍ਰਿਤ ਸਰੋਵਰ ਹਰਿਮੰਦਰ ਸਾਹਿਬ ਦਰਸ਼ਨ ਕਰਨ। ਅੱਗੇ ਸਾਖੀਆਂ ਨੂੰ ਤੇ ਲੋਕ ਮੰਨਦੇ ਨਹੀਂ ਸੀ, ਪਤਾ ਨਹੀਂ ਝੂਠੀਆਂ ਕਹਾਣੀਆਂ ਹੀ ਨਾ ਹੋਣ। ਹੁਣ ਤੇ ਜਿਹਦਾ ਦੁੱਖ ਦੂਰ ਹੁੰਦਾ ਝੱਟ ਵੀਡੀਓ ਬਣਾਉਂਦਾ ਪ੍ਰਕਰਮਾਂ 'ਚ ਖਲੋ ਕੇ ਅਗਲਾ। ਨਾਲੇ ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ ਵੀ ਜੇ ਹਰਿਮੰਦਰ ਸਾਹਿਬ ਦਾ ਸਰੋਵਰ ਚੁੱਭੀ ਲਾਉਣ ਲਈ ਸਿਰਫ ਪਾਣੀ ਦਾ ਸੋਮਾ ਹੈ, ਮੈਲ ਲਾਹੁਣ ਲਈ, ਉਹ ਰੋਗ ਸੋਗ ਨਹੀਂ ਮਿਟਾਵੇਗਾ, ਤੇ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਫਿਰ ਸਿਆਣਪ ਚੋਂ ਤੇ ਨਹੀਂ ਹੋਈ? ਪੰਜ ਹਜ਼ਾਰ ਬੰਦਾ ਜੋ ਸ਼ਹੀਦ ਕਰਾਤਾ ਮਹਾਂਪੁਰਸ਼ਾਂ ਨੇ, ਨਾਲੇ ਆਪਣੀ ਜਾਨ ਗਵਾਈ। ਜੰਗ ਲੜਨ ਨਾਲੋਂ, ਖੰਡਾ ਖੜਕਾਉਣ ਨਾਲੋਂ ਕਹੀਆਂ ਲੈ ਕੇ ਤੇ ਰਾਹ ਦੇ ਵਿੱਚ ਇੱਕ ਸਰੋਵਰ ਹੀ ਪੁੱਟ ਲੈਂਦੇ ਸਗੋਂ, ਪਾਣੀ ਪੀਣਾ ਨਹਾਉਣਾ ਹੀ ਹੈ। ਉਸ ਸਰੋਵਰ ਬਦਲੇ ਸਿਰ ਦੇ ਕੇ ਕੀ ਮਿਲਿਆ? ਪ੍ਰੋਫੈਸਰ ਪੂਰਨ ਸਿੰਘ ਕਿਹਾ ਕਰਦੇ ਸਨ, ਉਹ ਸਿੱਖਾ ਜਦੋਂ ਹਰਿਮੰਦਰ ਸਾਹਿਬ ਜਾਵੇਂ, ਪਰਕਰਮਾ ਵਿੱਚ ਜਿਹੜਾ ਪੱਥਰ ਵਿਛਿਆ ਹੈ ਨਾ, ਕੱਲੀ ਕੱਲੀ ਸਿੱਲ ਤੇ ਪੋਲੇ ਪੋਲੇ ਕਦਮ ਰੱਖੀ, ਇਸ ਇੱਕ ਇੱਕ ਸਿੱਲ ਹੇਠਾਂ ਹਜ਼ਾਰਾਂ ਸ਼ਹੀਦਾਂ ਦੇ ਸਿਰ ਲੱਗੇ ਹੋਏ ਨੇ। ਇਹਦਾ ਮਤਲਬ ਉਹਦੀ ਇੰਪੋਰਟੈਂਸ ਨਹਾਉਣ ਵਾਲੇ ਚਬੱਚੇ ਨਾਲੋਂ ਲੱਖਾਂ ਗੁਣਾ ਵੱਧ ਕੇ ਹੈ। ਉਹ ਪਾਣੀ ਅੰਮ੍ਰਿਤ ਬਣਿਆ ਹੋਇਆ ਹੈ ਹਰਿਮੰਦਰ ਸਾਹਿਬ ਦਾ। ਜੇ ਬਾਣੀ ਤੇਰੇ ਜੀਵਨ ਨੂੰ ਅੰਮ੍ਰਿਤਮਈ ਕਰ ਦਿੰਦੀ ਹੈ ਤੇ ਪਾਣੀ ਨੂੰ ਵੀ ਕਰ ਦਿੰਦੀ ਹੈ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛਦੇ ਆ, ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਤੂ ਸੋਹਿਆ। ਸਾਰੇ ਗੁਰਦੁਆਰੇ ਪਵਿੱਤਰ ਨੇ, ਜਿੱਥੇ ਜਾਏ ਵਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ। ਜਿੱਥੇ ਵੀ ਗੁਰਾਂ ਦੇ ਚਰਨ ਪਏ ਤੁਸੀਂ ਧੂੜੀ ਮਸਤਕ ਨੂੰ ਲਾਓ, ਪਵਿੱਤਰ ਹੋ ਜਾਓਗੇ। ਹਰਮੰਦਰ ਸਾਹਿਬ ਇਹਨਾਂ ਸਭਨਾਂ ਗੁਰਧਾਮਾਂ ਨਾਲੋਂ ਧਾਰਮਿਕ ਸਥਾਨਾਂ ਨੂੰ ਕਿਉਂ ਪਵਿੱਤਰ ਹੈ? ਇੱਕ ਤੇ ਉੱਥੇ ਵੇਖੋ ਉਹਦੀ ਘਾੜਤ ਅਕਾਲ ਪੁਰਖ ਨੇ ਗੁਰੂ ਅਰਜਨ ਸਾਹਿਬ ਗੁਰੂ ਰਾਮਦਾਸ ਬਣ ਕੇ ਹੱਥੀਂ ਘੜੀ ਹੈ। ਇਹ ਗੁਰਦੁਆਰੇ ਤੁਸੀਂ ਸੰਗਤਾਂ ਨੇ ਬਣਾਏ ਨੇ। ਬੱਧੋ ਪੁਰਖ ਵਿਧਾਤੇ ਤਾਤੂ ਸੋਹਿਆ, the architect of destiny in the form of Guru Arjan, he is the designer of Harmandir Sahib. ਰੱਬ ਨੇ ਬਣਾਇਆ ਹਰਮੰਦਰ ਗੁਰੂ ਅਰਜਨ ਸਾਹਿਬ ਦੇ ਰੂਪ 'ਚ। ਹੁਣ ਸਰੋਵਰ ਤੇ ਆ ਜਾਓ।
ਕੀ ਰਾਮਸਰ ਨਹਾਤਿਆਂ ਰੋਗ ਸੋਗ ਮਿਟਣਗੇ? ਹਰ ਹਾਂ, ਨਾਨਕ ਕਸਮਲ ਜਾਹੇ ਨਾਇਆ ਰਾਮਦਾਸ ਸਰ। ਸਰ ਦਾ ਸਿੱਧਾ ਜਿਹਾ ਅਰਥ ਸਰੋਵਰ ਹੈ ਤੇ ਸਰੋਵਰ 'ਚ ਪਾਣੀ ਹੁੰਦਾ ਹੈ। ਅੰਤਰੀਵ ਸਰ ਦਾ ਅਰਥ ਕੀ ਹੈ? ਬਾਣੀ ਦਾ ਸਰੋਵਰ। ਮਨ ਕਰਕੇ ਬਾਣੀ 'ਚ ਚੁੱਭੀ ਲਾਓ, ਪਾਪ ਮਿਟਣਗੇ। ਤਨ ਕਰਕੇ ਪਾਣੀ 'ਚ, ਸਰੋਵਰ 'ਚ, ਅੰਮ੍ਰਿਤ 'ਚ ਚੁੱਭੀ ਲਾਓ, ਰੋਗ ਸੋਗ ਮਿਟ ਜਾਂਦੇ ਨੇ। ਤੋ ਇੰਗਲਿਸ਼ ਦੇ ਟੀਕਾਕਾਰ ਨੇ ਵਿਆਖਿਆ ਕੀਤੀ ਇਹਦੀ ਪੰਕਤੀ ਦੀ। ਉਹ ਕਹਿੰਦਾ, by taking bath in the sacred pool of Guru Ramdas, your all sins, sorrows, pains will be washed away. ਰੋਗ ਸੋਗ ਤੇਰੇ ਸਭੋ ਹੀ ਮਿਟ ਜਾਣਗੇ ਜੇ ਭਾਵਨਾ ਹੈ ਤੇ। ਜੇ ਸ਼ਰਧਾ ਨਹੀਂ ਫਿਰ ਤੇ ਰੱਬ ਵੀ ਨਹੀਂ, ਜੇ ਸ਼ਰਧਾ ਹੈ ਤੇ ਸਭ ਕੁਝ ਹੈ। ਦੁਨੀਆ ਦਾ ਸਭ ਤੋਂ ਮਹਾਨ ਧਾਰਮਿਕ ਸਥਾਨ ਹੈ ਜਿੱਥੇ ਸਭ ਤੋਂ ਵੱਧ ਦੁਨੀਆ ਸਜਦਾ ਕਰਦੀ ਹੈ, ਸਿਰ ਝੁਕਾਉਂਦੀ ਹੈ। ਸਾਰੇ ਧਰਮਾਂ ਦੇ ਧਾਰਮਿਕ ਸਥਾਨ ਸਤਿਕਾਰਤ ਨੇ, ਆਪਾਂ ਮੰਨਦੇ ਹਾਂ, ਪਰ ਇੰਨੀ ਸੰਗਤ ਕਿਤੇ ਨਹੀਂ ਭੁਗਤਦੀ। ਮਨ ਦੀ ਖੁਰਾਕ ਵੀ ਲੱਖਾਂ ਲੈਂਦੇ ਨੇ ਬਾਣੀ ਸੁਣ ਕੇ, ਤੇ ਤਨ ਦੀ ਖੁਰਾਕ ਵੀ ਦੋ ਲੱਖ ਦੇ ਕਰੀਬ ਬੰਦਾ, ਅੱਜ ਕੱਲ ਗਿਣਤੀ ਇੰਨੀ ਵੱਧ ਗਈ ਹੈ, ਲੱਖ ਪਿੱਛੇ ਦੇ ਲੱਖਾਂ ਦੇ ਹੁੰਦੇ ਸਨ, ਤਨ ਦੀ ਖੁਰਾਕ ਲਈ ਲੰਗਰ ਵੀ ਛਕਦਾ ਹੈ। ਏਡਾ ਮੁਕੱਦਸ ਸਥਾਨ ਹੈ ਜਿੱਥੇ ਹਜ਼ਾਰਾਂ ਨੇ ਸਿਰ ਲਾਏ ਹੋਏ ਨੇ।